ਦੋਵੇਂ ਹੋਣਹਾਰ ਨੌਜਵਾਨਾਂ ਨੂੰ, ਐਮਪੀਐਸ ਟੀਮ ਦੇ Constable Manpreet Romana ਅਤੇ ਨਾਲ ਨਾਲ ਖਾਸ ਤੌਰ ਤੇ ਰਾਜਨੀਤਿਕ ਵਿਸ਼ਿਆਂ ਦੇ ਉੱਤੇ ਬਹੁਤ ਜਾਣਕਾਰੀ ਰੱਖਣ ਵਾਲੇ ਸਰਦਾਰ ਗੁਲਾਬ ਸਿੰਘ ਵਿਰਕ ਨੂੰ ਤੁਹਾਡੇ ਲਈ ਸ਼ਾਮਲ ਕਰਦੇ ਹਾਂ। ਦੋਨਾਂ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲਾਤ ਨੇ ਇਸ ਵਕਤ ਮੁਲਕ ਦੇ, ਤੇ ਇਹਨਾਂ ਮੁਲਕ ਦੇ ਹਾਲਾਤਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਅਮਨ ਤੇ ਕਾਨੂੰਨ ਨੂੰ ਲਗਾਤਾਰਤਾ ਦੇ ਨਾਲ ਬਰਕਰਾਰ ਰੱਖਣ ਦੀ ਸਥਿਤੀ ਹੈ, ਉਹਦੇ ਵਿੱਚ ਆਪਣੇ ਰੋਲ ਨੂੰ ਲੈ ਕੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਦੋਵਾਂ ਦੀ ਟਿੱਪਣੀ ਜ਼ਰੂਰ ਚਾਹਾਂਗਾ।
ਹਾਂਜੀ, ਦੇਖੋ, ਹਾਲਾਤ ਤੁਹਾਨੂੰ ਪਤਾ ਹੀ ਹੈ ਕੰਟਰੀ ਦੇ ਸਾਰੇ ਕੀ ਚੱਲਦੇ ਪਏ, ਸਿਚੁਏਸ਼ਨਸ ਕੁਝ ਵਰਸ ਵੀ ਹੈਗੀਆਂ ਤੇ ਕੁਝ ਕੰਟਰੋਲ ਦੇ ਵਿੱਚ ਵੀ ਹੈਗੀਆਂ, ਪਰ ਆਫ ਕੋਰਸ ਲਾਅ ਦੇ ਵਿੱਚ ਰਹਿ ਕੇ ਜੋ ਪੁਲਿਸ ਆਪਣਾ ਕੰਮ ਕਰਦੀ ਪਈ ਹੈ, ਜੋ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਕੰਮ ਕਰਦੀ ਪਈ ਹੈ, ਜਿੰਨਾ ਵੱਧ ਤੋਂ ਵੱਧ ਕੋਸ਼ਿਸ਼ ਕਰਦੀ ਪਈ ਕਿ ਕਮਿਊਨਿਟੀ ਦੇ ਵਿੱਚ, ਕੰਟਰੀ ਦੇ ਵਿੱਚ ਸ਼ਾਂਤੀ ਬਣੀ ਰਹੇ ਨੇਸ਼ਨ ਵਾਈਡ, ਤੇ ਉਹਨਾਂ ਪੁਲਿਸ ਆਪਣਾ ਪੂਰਾ ਹਾਰਡ ਵਰਕ ਕਰਦੀ ਪਈ ਹੈ।
ਜੀ ਜੀ ਵੈਲ ਸੈਡ, ਬਿਲਕੁਲ ਸਹੀ।
ਹਾਂਜੀ।
ਗੁਲਾਬ ਜੀ, ਜਿਹੜਾ ਤੁਹਾਡਾ ਰੋਲ ਆ ਉਹ ਖਾਸ ਤੌਰ ਤੇ ਵਾਈਟਮਾਤਾ ਡਿਸਟ੍ਰਿਕਟ ਦੇ ਵਿੱਚ ਹੈ, ਅਨਦਰ ਵਾਈਬ੍ਰੈਂਟ ਡਿਸਟ੍ਰਿਕਟ ਜੇ ਮੈਂ ਕਾਉਂਟੀਜ਼ ਅਮਰੀਕਾ ਦੇ ਕੰਪੈਰੀਟਿਵਲੀ ਜ਼ਿਕਰ ਕਰਾਂ।
ਹਾਂਜੀ। ਹਾਂਜੀ।
ਤੇ ਅੱਜ ਜਿਹੜੀ ਚਰਚਾ ਅਸੀਂ ਕਰਨੀ ਹੈ ਉਹ ਕਰਨੀ ਹੈ ਘਰੇਲੂ ਹਿੰਸਾ ਦੇ ਜਿਹੜੇ ਕੇਸਸ ਨੇ ਉਹਨਾਂ ਦੀ।
ਹਾਂਜੀ ਹਾਂਜੀ।
ਮੁਲਕ ਭਰ ਦੇ ਵਿੱਚ ਬਹੁਤੇ ਲੋਕ ਇਸ ਗੱਲ ਨੂੰ ਲੈ ਕੇ ਹਮੇਸ਼ਾ ਚਿੰਤਾ ਕਰਦੇ ਨੇ ਕਿ ਛੋਟੇ-ਛੋਟੇ ਪਿੰਡਾਂ, ਕਸਬਿਆਂ, ਸ਼ਹਿਰਾਂ ਦੇ ਵਿੱਚ ਜਿੱਥੇ-ਜਿੱਥੇ ਵੀ ਮਾਈਗ੍ਰੈਂਟ ਕਮਿਊਨਿਟੀਜ਼ ਗਈਆਂ, ਕਈ ਵਾਰ ਕਾਨੂੰਨ ਦੀ ਸਹੀ ਵਿਆਖਿਆ ਜਿਹੜੀ ਉਹਨਾਂ ਤੱਕ ਨਹੀਂ ਪਹੁੰਚਦੀ।
ਹਾਂਜੀ।
ਹਾਂਜੀ।
ਸੋ ਅੱਜ ਤੁਹਾਡਾ ਦੋਨਾਂ ਦਾ ਇੱਥੇ ਹੋਣਾ, ਉਹਨਾਂ ਨੂੰ ਜਾਗਰੂਕ ਕਰਨਾ ਬਹੁਤ ਲਾਜ਼ਮੀ ਹੈ। ਸੋ ਮੈਂ ਚਾਹਾਂਗਾ ਤੁਸੀਂ ਜਿਹੜੇ ਇਲਾਕੇ ਤੋਂ ਆਏ ਹੋ ਉੱਥੇ ਵਸੋਂ ਕਾਫੀ ਜ਼ਿਆਦਾ ਆ।
ਹਾਂਜੀ। ਹਾਂਜੀ। ਹਾਂਜੀ।
ਓਵਰਆਲ ਮੈਂ ਤਮਾਕੀ ਮਕੌਰੋ ਯਾਨੀ ਕਿ ਵਾਈਡਰ ਆਕਲੈਂਡ ਦੀ ਗੱਲ ਕਰਦਾ, ਤੇ ਲਗਭਗ ਜਿਹੜੀ ਸੈਂਤੀ ਪਰਸੈਂਟ ਵਸੋਂ ਨਿਊਜ਼ੀਲੈਂਡ ਦੀ ਇੱਥੇ ਵਸੀ ਹੋਈ ਹੈ।
ਹਾਂਜੀ। ਹਾਂਜੀ ਹਾਂਜੀ।
ਇਹ ਮੁੱਦਾ ਕਾਫੀ ਹੈਵੀ ਆ, ਕਾਫੀ ਭਾਰਾ ਮੁੱਦਾ।
ਹਾਂਜੀ। ਹੂੰ
ਇਹਦੀ ਸ਼ੁਰੂਆਤ ਜਿਹੜੀ ਹੈ ਤੁਸੀਂ ਆਪਣੇ ਵੱਲੋਂ ਕਰੋ, ਕਿਉਂਕਿ ਤੁਸੀਂ ਵਾਈਡਰ ਆਕਲੈਂਡ ਨੂੰ ਬਹੁਤ ਬਰੀਕ ਨਜ਼ਰ ਨਾਲ ਦੇਖਦੇ ਹੋ। ਡੋਮੈਸਟਿਕ ਵਾਇਲੈਂਸ ਦੇ ਮਾਮਲੇ ਵਿੱਚ ਅਸੀਂ ਕਿੱਥੇ ਖੜੇ ਹਾਂ ਤੇ ਸਾਡੇ ਲੋਕਾਂ ਨੂੰ ਕਿਹੜੀਆਂ ਗੱਲਾਂ ਜਾਣਨ ਦੀ ਜ਼ਰੂਰਤ ਹੈ?
ਹੂੰ। ਦੇਖੋ ਜੀ, ਹੈਂਡਰਸਨ ਏਰੀਆ ਵਾਈਟਮਾਟਾ ਵਿੱਚ ਤੇ ਅਹ, ਜਿਹੜੇ ਆਪਾਂ ਜਦੋਂ ਫਰੰਟ ਲਾਈਨ ਪੁਲਿਸ ਆਫੀਸਰ ਨਾਲ ਗੱਲ ਕਰੀਦੀ ਹੈ, ਅਹ, ਜਿਹੜੇ ਫੈਮਿਲੀ ਹਾਰਮ ਦੇ ਕੇਸ ਨੇ ਕਾਫੀ ਜ਼ਿਆਦਾ ਨੇ।
ਜੀ ਜੀ
ਹਾਂਜੀ, ਅਹ, ਕਾਫੀ ਜ਼ਿਆਦਾ ਆ ਰਹੇ ਨੇ ਤੇ ਬੇਸਿਕਲੀ ਤੁਸੀਂ ਦੇਖੋ ਵੀ ਪਰ ਕਾਰ ਪਰ ਜਿਹੜੀ ਅਹ, ਇੱਕ ਇੱਕ ਪੁਲਿਸ ਦੇ ਵਹੀਕਲ ਨੂੰ ਘੱਟ ਤੋਂ ਘੱਟ ਵੀਕ ਦੇ ਵਿੱਚ, ਡੇ ਦੇ ਵਿੱਚ ਭਾਜੀ ਦੋ ਜਾਂ ਤਿੰਨ ਜਿਹੜੇ ਫੈਮਿਲੀ ਹਾਰਮ ਜਿਹੜੇ ਇਨਸੀਡੈਂਟ ਆ ਉਹ ਅਟੈਂਡ ਕਰਨੇ ਪੈ ਰਹੇ ਆ।
ਹੂੰ
ਤੇ ਇਹਦਾ ਜਿਹੜਾ ਮੇਨ ਕਾਰਨ ਹੈ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਉਹ ਜਿਹੜੀ ਪੇਸ਼ੈਂਸ ਦੀ ਘਾਟ ਹੋ ਗਈ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ,
ਛੋਟੀਆਂ ਛੋਟੀਆਂ ਗੱਲਾਂ ਤੇ ਜਦੋਂ ਆਪਾਂ ਉਹਨੂੰ ਸਹਿਣ ਨਾ ਕਰਕੇ, ਗੱਲ ਨਾ ਕਰਕੇ ਅਮ, ਉਹਨੂੰ ਇੱਕ ਅਗਰੈਸਿਵ ਰੂਪ ਦੇ ਦਿੰਦੇ ਆ ਤੇ ਫਿਰ ਫੈਮਿਲੀ ਦੇ ਵਿੱਚ ਜਿਹੜੀ ਹੈਗੀ ਆ ਲੜਾਈ ਹੋ ਜਾਂਦੀ।
ਕੋਈ ਸ਼ੱਕ ਨਹੀਂ। ਮੈਂ ਇੱਥੇ ਥੋੜਾ ਜਿਹਾ ਇੰਟਰਵੀਨ ਕਰਨਾ ਚਾਹੁੰਦਾ। ਵੀਹ ਸੌ ਵੀਹ ਦੇ ਅੰਕੜੇ ਗਵਾਹ ਨੇ ਕਿ ਔਸਤਨ ਹਰੇਕ ਚਾਰ ਮਿੰਟਾਂ ਬਾਅਦ ਡੋਮੈਸਟਿਕ ਵਾਇਲੈਂਸ ਦਾ ਕੇਸ ਜਿਹੜਾ
ਹਾਂਜੀ। ਹਮ।
ਹੂੰ
ਉਹ ਰਜਿਸਟਰ ਹੁੰਦਾ ਸੀ ਜਾਂ ਰਿਪੋਰਟ ਹੁੰਦਾ ਸੀ ਜਾਂ ਉਹ ਮੈਟਰ ਨੂੰ ਪੁਲਿਸ ਦੇ ਧਿਆਨ 'ਚ ਲਿਆਂਦਾ ਜਾਂਦਾ ਸੀ।
ਹੂੰ
ਆਫਟਰ ਕੋਵਿਡ ਇਹ ਸਿਚੁਏਸ਼ਨ ਥੋੜੀ ਜਿਹੀ ਵੱਧ ਗਈ because of mental health issues ਵੀ ਪਹਿਲਾਂ ਨਾਲੋਂ ਬਹੁਤ ਵਧੇ, ਡੋਮੈਸਟਿਕ ਵਾਇਲੈਂਸ ਦੇ ਮਾਮਲਿਆਂ ਵਿੱਚ ਵੀ ਵਾਧਾ ਤੁਸੀਂ ਨੋਟਿਸ ਕੀਤਾ?
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅਹ ਦੇਖੋ, ਅਹ ਜਿਹੜਾ ਕੋਵਿਡ ਤੋਂ ਬਾਅਦ ਦੇ ਐਬਸੋਲੂਟਲੀ ਭਾਜੀ ਇਹ 'ਚ ਵਾਧਾ ਹੋਇਆ, ਕਿਉਂਕਿ ਇਹਦੇ ਵਿੱਚ ਇੱਕ ਤੇ ਤੁਸੀਂ ਜਿੱਦਾਂ ਗੱਲ ਕੀਤੀ ਕਿ ਮੈਂਟਲ ਹੈਲਥ ਜਿਹੜਾ ਬੜਾ ਮੇਨ ਰੋਲ ਜਿਹੜਾ ਹੈਗਾ ਉਹ ਪਲੇ ਕਰਦਾ ਪਿਆ। ਦੂਜਾ ਕੁਛ ਉਸ ਤੋਂ ਬਾਅਦ ਆਪਾਂ ਦੇਖੇ ਨੇ ਕੁਛ ਰਿਸੈਸ਼ਨ ਦੇ ਕਰਕੇ ਵੀ ਲੋਕਾਂ ਦੀ ਜੋਬ ਗਈ ਜਾਂ ਹਨਾ, ਇਹ ਚੀਜ਼ਾਂ ਜਿਹੜੀਆਂ ਸਾਰੀਆਂ ਵਿੱਚ ਫੈਕਟਰ ਜਿਹੜੀ ਆਪਾਂ ਕੰਸੀਡਰ ਕਰਦੇ ਹਾਂ। ਤੇ ਇਹਨੇ ਵੀ ਜਿਹੜਾ ਹੈ ਕਿ ਇੱਕ ਜਦੋਂ ਇੱਕ ਘਰ ਨੂੰ ਚਲਾਉਣ ਵਾਸਤੇ ਦੋਨਾਂ ਹਸਬੈਂਡ ਬੀਵੀ ਦੀ ਜੋਬ ਹੋਣੀ ਚਾਹੀਦੀ ਹੈ, ਜੋ ਅੱਜ ਕੱਲ੍ਹ ਕਾਫੀ ਸਟਰਗਲ ਦੇ ਵਿੱਚ ਹੈਗੀ ਹੈ।
ਹੂੰ
ਠੀਕ ਹੈ, ਉਹਦੇ ਕਰਕੇ ਵੀ ਜਦੋਂ ਤੁਸੀਂ ਕੁਛ ਚੀਜ਼ਾਂ ਘਰ ਵਿੱਚ ਵੀ ਪੂਰੀਆਂ ਨਹੀਂ ਕਰ ਪਾਉਂਦੇ ਤੇ ਉਹ ਮੀਆਂ ਬੀਵੀ ਆਪਣੇ ਪਾਰਟਨਰ ਨਾਲ ਕੋਈ ਨਾ ਕੋਈ ਦੇ ਉੱਤੇ ਜਿਹੜੀ ਹੈਗੀ ਗੱਲਬਾਤ ਹੋ ਜਾਂਦੀ ਹੈ, ਤੇ ਉਸ ਕਰਕੇ ਵੀ ਤੁਸੀਂ ਦੇਖ ਲਓ ਵੀ ਇਸ ਚੀਜ਼ ਵਿੱਚ ਕਾਫੀ ਵਾਧਾ ਹੋਇਆ।
ਜੀ।
ਓਵਰਆਲ ਆਪਾਂ ਦੇਖੀਏ ਜਿਹੜਾ ਭਾਜੀ ਓਕਲੈਂਡ ਸੈਂਟਰਲ ਹੈਗਾ ਤੇ ਵਾਈਟਾਮੇਟਾ ਭਾਜੀ ਇੱਧਰ ਕਾਫੀ ਜ਼ਿਆਦਾ ਕੇਸ ਆ ਰਹੇ ਨੇ।
Okay, and how about South Auckland, Manpreet?
ਹਾਂਜੀ
Definitely South Auckland ਦੇ ਵਿੱਚ ਵੀ ਸੇਮ ਹੀ ਹੈ ਆਲਮੋਸਟ। ਮੈਂ ਪੂਰੇ ਨੇਸ਼ਨ ਵਾਈਡ ਹੀ ਕਹੂੰਗਾ ਕਿ ਫੈਮਿਲੀ ਹਾਰਮ ਇਨਸੀਡੈਂਟ ਦੇਖੋ, ਜਿੱਥੇ ਜਿੱਥੇ ਵਸੋਂ ਹੈਗੀ ਹੈ, ਜਿੱਥੇ ਤੇ ਪਬਲਿਕ ਪਰਿਵਾਰ ਰਹਿ ਰਹੇ ਆ ਤੇ ਘਰ ਦੇ ਝਗੜੇ, ਜੋ ਝਗੜੇ ਆ ਜੋ ਘਰ ਦੇ, ਇਹ ਤਾਂ ਆਫ ਕੋਰਸ ਹਰੇਕ ਫੈਮਿਲੀ ਦੇ ਵਿੱਚ ਹੀ ਹੁੰਦੇ ਆ ਆਲਮੋਸਟ, ਪਰ ਕੁਝ ਸਿਚੁਏਸ਼ਨਸ ਇਦਾਂ ਹੁੰਦੀਆਂ ਕਿ ਸਿਚੁਏਸ਼ਨਸ ਖਰਾਬ ਹੋ ਜਾਂਦੀਆਂ, ਵੱਧ ਜਾਂਦੇ ਆ।
ਜੀ
ਤੇ ਆਫ ਕੋਰਸ we south Auckland ਮੰਨ ਲਓ, ਵੈਸਟ ਆਕਲੈਂਡ, ਸਾਰੇ ਪਾਸੇ ਹੀ ਇੱਕੋ ਹੀ ਹਾਲ ਹੈ।
ਜੀ
ਤੇ ਆਫ ਕੋਰਸ ਪੁਲਿਸ ਜੋ ਵੱਧ ਮਾਤਰਾ ਦੇ ਵਿੱਚ ਇਨਸੀਡੈਂਟਸ ਅਟੈਂਡ ਕਰਦੇ ਆ ਉਹ ਦਿਨ ਦੇ ਵਿੱਚ, ਉਹ ਫੈਮਿਲੀ ਹਾਰਮ ਹੀ ਹੈ। ਸਾਊਥ ਆਕਲੈਂਡ ਦੇ ਵਿੱਚ ਵੀ ਸੇਮ ਹੀ ਹੈ।
ਜਿਹੜੇ ਮੈਂ ਅੰਕੜੇ ਦੇਖ ਰਿਹਾ, ਇਹਨਾਂ ਤੋਂ ਬਾਅਦ ਅਗਲੀ ਗੱਲ ਆਪਾਂ ਜ਼ਰੂਰ ਸਾਂਝੀ ਕਰਾਂਗੇ। ਡੁਨੇਡਨ ਦੇ ਵਿੱਚ Multi Disciplinary Health and Development Study report ਜਿਹੜੀ ਆ, ਉਹ ਦਾਅਵਾ ਕਰਦੀ ਹੈ ਕਿ ਚੌਂਤੀ ਪ੍ਰਤੀਸ਼ਤ ਬੰਦੇ ਤੇ ਸਤਾਈ ਪ੍ਰਤੀਸ਼ਤ ਜਿਹੜੀਆਂ ਔਰਤਾਂ, ਉਹ ਆਪਣੇ ਪਾਰਟਨਰ ਤੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਹਿੰਸਾ ਦਾ ਸ਼ਿਕਾਰ ਹੁੰਦੇ ਆ।
ਹਾਂਜੀ। ਹੂੰ ਹੂੰ
ਹਾਂਜੀ
ਇਸੇ ਤਰ੍ਹਾਂ ਜੇ ਮੈਂ ਇੱਕ ਹੋਰ ਅੰਕੜਾ ਦੇਖਾਂ ਤਾਂ ਸੈਂਤੀ ਪਰਸੈਂਟ ਔਰਤਾਂ ਤੇ ਬਾਈ ਪਰਸੈਂਟ ਬੰਦੇ ਜਿਹੜੇ ਆ, ਉਹ ਵਾਇਲੈਂਸ ਦਾ ਸ਼ਿਕਾਰ ਹੁੰਦੇ ਆ, ਮਿਨਿਸਟਰੀ ਆਫ ਜਸਟਿਸ ਦੇ ਅੰਕੜਿਆਂ ਦੇ ਮੁਤਾਬਕ।
ਓਕੇ।
ਤੇ ਤੇਈ ਪਰਸੈਂਟ ਜਿਹੜੀ ਮਿਨਿਸਟਰੀ ਆਫ ਜਸਟਿਸ ਆ, ਉਹ ਵੀ ਕਹਿੰਦੀ ਹੈ ਕਿ ਤੇਈ ਪਰਸੈਂਟ ਫੀਮੇਲਸ ਤੇ ਦਸ ਪਰਸੈਂਟ ਆਫ ਦਾ ਮੇਲਸ ਜਿਹੜੇ ਆ, ਉਹ ਆਪਣੇ ਪਾਰਟਨਰ ਤੋਂ ਹੀ, ਜਿਹੜੀ ਆਪਾਂ ਤੁਸੀਂ ਪਹਿਲਾਂ ਗੱਲ ਕਹਿ ਕੇ ਹਟੇ ਆ,
ਹੂੰ ਹਾਂਜੀ ਹਾਂਜੀ
ਹਾਂਜੀ।
ਉਹ ਪੀੜਤ ਹੁੰਦੇ ਆ।
ਹਾਂਜੀ
ਇਹਨਾਂ ਹਾਲਾਤਾਂ ਵਿੱਚ ਮੈਟਰ ਜਿਹੜਾ ਰਿਪੋਰਟ ਕਿਹੜੇ ਪੁਆਇੰਟ ਤੇ ਆ ਕੇ ਕਰਨ ਦੀ ਲੋੜ ਆ, ਵੀ ਜਿੱਥੇ ਮਾੜਾ ਮੋਟਾ ਕਿਤੇ ਬਹਿਸਬਾਜ਼ੀ ਹੋ ਗਈ ਜਾਂ ਤੁਹਾਨੂੰ ਲੱਗਦਾ ਕਿ ਜਿਹੜੀ ਫਿਜ਼ੀਕਲ ਅਸੌਲਟ ਆ ਉਹ ਸ਼ਾਮਲ ਹੋ ਗਿਆ, ਜਾਂ ਤੁਸੀਂ ਮੇਰੇ ਵੱਲ ਘੂਰ ਕੇ ਦੇਖਿਆ, ਉੱਥੇ ਤੱਕ ਕਿਹੜਾ ਪੁਆਇੰਟ ਆ ਜਿੱਥੇ ਇਹ ਮੈਟਰ ਪੁਲਿਸ ਨੂੰ ਰਿਪੋਰਟ ਕਰਨਾ ਲਾਜ਼ਮੀ ਆ?
ਹੂੰ ਹਾਂਜੀ ਹੂੰ ਦੇਖੋ, ਮੈਂ ਹਮੇਸ਼ਾ ਹੀ last time we I think interview ਦੇ ਵਿੱਚ ਆਪਾਂ ਜਦੋਂ ਫਸਟ ਪਾਰਟ ਕੀਤਾ ਸੀ ਫੈਮਲੀਆਂ ਦਾ, ਇਹੀ ਗੱਲ ਕੀਤੀ ਸੀ ਕਿ ਤੁਹਾਨੂੰ ਇਸ ਚੀਜ਼ ਨੂੰ ਕੰਸੀਡਰ ਕਰਨਾ ਬਹੁਤ ਜ਼ਰੂਰੀ ਹੈ, ਤੁਹਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਵੀ ਫੈਮਿਲੀ ਦੇ ਵਿੱਚ ਜੇ ਕੋਈ ਝਗੜਾ ਹੋ ਰਿਹਾ ਤਾਂ ਪਹਿਲਾਂ ਤਾਂ ਆਪਾਂ ਪਾਰਟਸ ਦੇਖੀਏ ਕਿ ਝਗ ਇਸ ਫੈਮਿਲੀ ਵਾਇਲੈਂਸ ਦੇ, ਜੋ ਡੋਮੈਸਟਿਕ ਵਾਇਲੈਂਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਵੀ ਇਹਦੇ ਕੀ ਕੀ ਹੁੰਦੇ।
ਜੀ ਹਾਂਜੀ ਜੀ
ਸਭ ਤੋਂ ਪਹਿਲਾਂ ਦੇਖੋ, ਮੈਂਟਲੀ ਹਰਾਸਮੈਂਟ ਹੋ ਗਿਆ ਨਾ, ਸਾਈਕੋਲੋਜੀਕਲੀ ਜਿਹਨੂੰ ਕਹਿ ਦਿੰਦੇ ਆ, ਫਿਰ ਫਿਜ਼ੀਕਲੀ ਜਿਹਨੂੰ ਅਸੌਲਟ ਹੋ ਗਿਆ, ਜਾਂ ਫਿਰ ਸੈਕਸ਼ੂਅਲੀ ਹੋ ਗਿਆ, ਹੈ ਨਾ।
ਬਿਲਕੁਲ ਸਹੀ। ਹੂੰ
ਇੱਦਾਂ ਦੇਖੋ, ਜੇਕਰ ਘਰ ਦੇ ਵਿੱਚ ਐਵਰੀ ਡੇ ਕਿਸੇ ਚੀਜ਼ ਨੂੰ ਲੈ ਕੇ ਝਗੜਾ ਹੋ ਰਿਹਾ, ਆਲਮੋਸਟ ਐਵਰੀ ਡੇ ਹੋ ਰਿਹਾ, ਤਾਂ ਡੈਫੀਨਿਟਲੀ ਉਹਦੇ ਵਿੱਚ ਤੁਹਾਨੂੰ ਥਰਡ ਪਾਰਟੀ ਨੂੰ ਇਨਵੋਲਵ ਕਰਨਾ ਹੀ ਪੈਣਾ, ਤਾਂ ਕਿ ਉਹ ਇੱਕ ਛੋਟਾ ਜਿਹਾ ਇਸ਼ੂ ਕੋਈ ਵੱਡਾ ਕਾਰਾ ਨਾ ਕਰ ਦੇਵੇ, ਹੈ ਨਾ?
ਜੀ ਹੂੰ
ਤੇ ਜੇ ਮੰਨ ਲਿਆ ਵੀ ਕਿਸੇ ਸਪੋਜ਼ ਕਰੋ ਹਸਬੈਂਡ ਵਾਈਫ ਦੇ ਵਿੱਚ ਛੋਟਾ ਜਿਹਾ ਵੀ ਇੱਕ ਦਾਲ ਦੇ ਵਿੱਚ ਨਮਕ ਘੱਟ ਵੱਧ ਪੈਣ ਤੇ <laughs> ਝਗੜਾ ਹੋ ਗਿਆ, ਤਾਂ ਉਹ ਤਾਂ ਕੋਈ ਮੈਨੂੰ ਲੱਗਦਾ ਨਹੀਂ ਇਹ ਕੋਈ ਵੱਡਾ ਇਸ਼ੂ ਮੰਨਿਆ ਜਾਊਗਾ।
ਪਰ ਹੌਲੀ ਹੌਲੀ ਚੀਜ਼ਾਂ ਬੋਇਲਿੰਗ ਪੁਆਇੰਟ ਤੱਕ ਪੁੱਜ ਜਾਂਦੀਆਂ।
ਪਰ ਹਾਂ, ਪਰ ਜੇਕਰ ਉਹ ਮੰਨ ਲਿਆ ਵੀ ਐਵਰੀ ਡੇ ਦੀ ਕਹਾਣੀ ਬਣੀ ਹੋਈ ਹੈ ਵੀ ਦਿਨ ਦੇ ਵਿੱਚ ਦੋ ਵਾਰੀ, ਚਾਰ ਵਾਰੀ, ਪੰਜ ਵਾਰੀ ਲੜਾਈ ਹੋ ਰਹੀ ਹੈ, ਜਾਂ ਉੱਥੇ ਇੱਕ ਉਸ ਚੀਜ਼ ਨੂੰ ਵਿਕਟਮ ਨੂੰ ਉਸ ਚੀਜ਼ ਕੰਸੀਡਰ ਕਰਨੀ ਕਰਨ ਦਾ ਪਤਾ ਹੋਣਾ ਚਾਹੀਦਾ ਵੀ ਇੱਥੇ ਮੈਂ ਮੇਰੇ ਤੇ ਇੰਪੈਕਟ ਹੋ ਰਿਹਾ ਇਸ ਚੀਜ਼ ਦਾ, ਮੈਂ ਕੰਟਰੋਲ ਦੇ ਵਿੱਚ ਆ ਰਹੀ ਹਾਂ ਜਾਂ ਆ ਰਿਹਾ, ਜਾਂ ਫਿਰ ਮੇਰੇ ਤੇ ਇਸ ਚੀਜ਼ ਦਾ ਪ੍ਰਭਾਵ ਪਾ ਰਿਹਾ ਕੋਈ, ਮੈਨੂੰ ਪ੍ਰੈਸ਼ਰਾਈਜ਼ ਕਰਦਾ ਪਿਆ, ਉਹ ਡੈਫੀਨਿਟਲੀ ਫੈਮਿਲੀ ਹਾਰਮ ਦੇ ਵਿੱਚ ਆਇਆ ਜਾਊਗਾ।
ਹੂੰ ਜੀ ਹੂੰ ਹੂੰ
ਵੈਸੇ ਤਾਂ ਜੇ ਕੋਈ ਘਰ ਦੇ ਵਿੱਚ ਉੱਚਾ ਬੋਲਦਾ, ਜੇ ਛੋਟਾ ਜਿਹਾ ਵੀ ਝਗੜਾ ਹੁੰਦਾ, ਉਹ ਵੀ ਫੈਮਿਲੀ ਵਾਇਲੈਂਸ ਹੀ ਕਿਹਾ ਜਾਊਗਾ। ਪਰ ਉਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਪੁਲਿਸ ਨੂੰ ਵੀ ਪੁਲਿਸ ਨੂੰ ਹੀ ਇਨਵੋਲਵ ਕਰਨਾ ਜੇ ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਹੈ।
ਜੀ
ਪਰ ਅਨਫੋਰਚੂਨੇਟਲੀ ਜਦੋਂ ਕੋਈ ਇਸ਼ੂ ਰੈਗੂਲਰ ਜੋ ਲਗਾਤਾਰ ਹੋ ਰਿਹਾ ਘਰ ਦੇ ਵਿੱਚ, ਤੁਹਾਡੇ ਬੱਚਿਆਂ ਤੇ ਇੰਪੈਕਟ ਪੈ ਰਿਹਾ, ਵੱਡਿਆਂ ਤੇ ਵਡੇਰਿਆਂ ਤੇ ਇੰਪੈਕਟ ਪੈ ਰਿਹਾ, ਤਾਂ ਆਫ ਕੋਰਸ ਤੁਹਾਨੂੰ ਉਸ ਟਾਈਮ ਪੁਲਿਸ ਨੂੰ ਇਨਫੋਰਮ ਜ਼ਰੂਰ ਕਰਨਾ ਚਾਹੀਦਾ।
ਹੂੰ ਗੁਲਾਬ ਸਿੰਘ ਵਿਰਕ ਜੀ, ਜਿੱਥੋਂ ਤੁਸੀਂ ਆਏ ਆ ਉੱਥੇ ਪੰਚਾਇਤਾਂ ਹੁੰਦੀਆਂ ਸੀ, ਘਰ ਦੇ ਵਿੱਚ ਵੱਡੇ ਵਡੇਰੇ ਹੁੰਦੇ ਸੀ ਜਿਹੜੇ ਗੁੱਟ ਫੜ ਕੇ ਕਹਿੰਦੇ ਸੀ ਵੀ ਕਾਕਾ ਬੰਦਾ ਬਣ, ਜਾਂ ਕੁੜੀ ਨੂੰ ਕਹਿੰਦੇ ਸੀ ਵੀ ਭਾਈ ਆਪਣੇ ਜ਼ਾਬਤੇ 'ਚ ਰਹਿ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ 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 ਹਾਂਜੀ
ਇੱਥੇ ਹੁਣ ਤੀਵੀਂ ਆਦਮੀ ਇਕੱਲੇ ਰਹਿੰਦੇ ਆ, ਦੋਨੇ ਬਰਾਬਰ ਕਮਾਉਂਦੇ ਆ, ਕੋਈ ਕਿਸੇ ਦੀ ਗੱਲ ਨਹੀਂ ਸਹਿੰਦਾ।
ਹਾਂਜੀ ਹਾਂਜੀ
ਤੁਸੀਂ ਪਹਿਲਾਂ ਆਪ ਹੀ ਕਿਹਾ ਵੀ ਪੇਸ਼ੈਂਸ ਜਿਹੜੀ ਘਟਦੀ ਜਾ ਰਹੀ, ਸਬਰ ਸੰਤੋਖ ਘਟ ਗਿਆ ਸਾਡੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਹਾਂਜੀ
ਜੇ ਵੈਲਿਊ ਸਿਸਟਮ ਨੂੰ ਦੇਖਦੇ ਆ ਤਾਂ ਇਹ ਸੋਸ਼ਲ ਇਸ਼ੂ ਹੈਗਾ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਲੇਕਿਨ ਜਦੋਂ ਸੋਸ਼ਲ ਇਸ਼ੂ ਤੋਂ ਇੱਕ ਬੜੀ ਸ਼ਾਰਪ ਲਾਈਨ ਆ, ਉਹ ਬਾਉਂਡਰੀ ਕ੍ਰਾਸ ਕਰਕੇ ਬਾਲ ਜਿਹੜੀ ਆ ਉਹ ਪੁਲਿਸ ਤੇ ਬਾਉਂਡਰੀ 'ਚ ਆ ਜਾਂਦੀ ਆ।
ਹਾਂਜੀ ਹੂੰ
ਹਾਂਜੀ ਹਾਂਜੀ
ਪੁਲਿਸ ਦਾ ਸਭ ਤੋਂ ਪਹਿਲਾ ਕੰਮ ਕੀ ਹੁੰਦਾ ਜਦੋਂ ਕੋਈ ਮੈਟਰ ਰਿਪੋਰਟ ਹੁੰਦਾ? ਮੈਂ ਤੁਹਾਨੂੰ ਇੱਕ ਸਿਨੈਰੀਓ ਦਿੰਦਾ।
ਹੂੰ
ਇੱਕ ਸਿਨੈਰੀਓ ਤਾਂ ਇਹ ਆ ਵੀ ਇੱਕ ਫੀਮੇਲ ਤੁਹਾਨੂੰ ਕਾਲ ਕਰਦੀ ਆ, ਉਹ ਕਲੇਮ ਕਰਦੀ ਆ ਕਿ ਮੈਂ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਫਿਜ਼ੀਕਲ ਅਬਿਊਜ਼ ਦਾ ਸ਼ਿਕਾਰ ਹੋ ਰਹੀ ਹਾਂ
ਹੂੰ ਹੂੰ
ਹਾਂਜੀ ਹਾਂਜੀ।
ਤੇ ਮੈਨੂੰ ਕੁੱਟਿਆ ਮਾਰਿਆ ਜਾ ਰਿਹਾ। ਸਭ ਤੋਂ ਪਹਿਲਾ ਸਟੈਪ ਪੁਲਿਸ ਵੱਲੋਂ ਕੀ ਹੁੰਦਾ?
ਦੇਖੋ ਜੀ, ਪਹਿਲੋਂ ਤੇ ਜੇ ਕੋਈ ਇੱਦਾਂ ਕਾਲ ਕਰਕੇ ਰਿਪੋਰਟ ਕਰਦਾ ਸੀ, ਰਿਪੋਰਟ ਜਿਹੜੀ ਹੈਗੀ ਹੈ ਉਹ ਲਿਖੀ ਦੀ ਹੈ ਵੀ ਕਦੋਂ ਤੋਂ ਹੋ ਰਿਹਾ ਹੈ ਤੇ ਕੀ ਕੀ ਚੀਜ਼ਾਂ ਹੋ ਰਹੀਆਂ।
ਜੀ ਓਕੇ
ਜਦੋਂ ਆਫ ਕੋਰਸ ਰਿਪੋਰਟ ਜਦੋਂ ਖਤਮ ਕਰੀ ਦੀ ਹੈ ਤੇ ਉੱਤੇ ਆ ਜਾਂਦਾ ਕਿ ਹਾਈ ਪ੍ਰਾਇਓਰਟੀ। ਹਾਈ ਪ੍ਰਾਇਓਰਟੀ ਦਾ ਵਿੱਚ ਇਹ ਹੁੰਦਾ ਹੈ ਕਿ ਇਸ ਟਾਈਮ ਜਿਹੜਾ ਵਿਕਟਮ ਹੈਗਾ ਉਹਨੂੰ ਜਿਹੜੀ ਹੈਗੀ ਅਸਿਸਟੈਂਸ ਦੀ ਲੋੜ ਹੈਗੀ ਹੈ, ਤੇ ਉਹਦੇ ਵਿੱਚ ਪੁਲਿਸ ਕੀ ਹੈਲਪ ਕਰਦੀ ਹੈ।
ਓਕੇ
ਚਲੋ ਆਫਟਰ ਰਿਪੋਰਟ ਜਿਹੜਾ ਦੇਖਦੇ ਹਾਂ ਕਿ ਉਹ ਜਿਹੜਾ ਪਲੇਸ ਹੈਗਾ ਉਹਦੇ ਵਾਸਤੇ ਸੇਫ ਨਹੀਂ ਹੈਗਾ, ਤੇ ਉਹਨੂੰ ਜਿਹੜੀ ਸਰਟਨ ਜਿਹੜੀਆਂ ਵੀ ਹੁਣ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਫੈਮਿਲੀ ਹਾਰਮ ਦੇ ਵਿਕਟਮ ਨੂੰ ਹੈਲਪ ਕਰਦੀਆਂ, ਠੀਕ ਹੈ, ਤੇ ਅਸੀਂ ਉਹਨਾਂ ਨੂੰ ਉਹਨਾਂ ਨਾਲ ਲੀਏਜ਼ ਕਰਵਾਉਂਦੇ ਹਾਂ ਤਾਂ ਕਿ ਉਹਨਾਂ ਨੂੰ ਇੱਕ ਜਿਹੜਾ ਹੈਗਾ ਆ ਸੈਪਰੇਟ ਜਗ੍ਹਾ ਰਹਿਣ ਵਾਸਤੇ ਮਿਲ ਜੇ।
ਜੀ ਜਿਹੜੇ ਸਰਵਿਸ ਪ੍ਰੋਵਾਈਡਰਸ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ।
ਹਾਂਜੀ ਹਾਂਜੀ, ਸਰਵਿਸ ਪ੍ਰੋਵਾਈਡਰ ਹੈ। ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਤੇ ਉਹਨਾਂ ਨੂੰ ਉੱਥੇ ਜਿਹੜੀ ਹੈਗੀ ਅਕੋਮੋਡੇਸ਼ਨ ਵਗੈਰਾ ਜਿਹੜੀ ਹੈਲਪ ਕਰੀ ਦੀ ਨਾਲ ਪ੍ਰੋਵਾਈਡ ਕਰਾਉਣ ਵਾਸਤੇ। ਤੇ ਦੂਜਾ ਭਾਜੀ, ਜੋ ਵੀ ਚਾਰਜਿਸ ਅਸੀਂ ਦੇਖਦੇ ਹਾਂ ਕਿ ਇਹ ਬਣੇ ਨੇ ਹਨਾ, ਉਹਦੀ ਜਿਹੜੀ ਫਾਰਮਲ ਸਟੇਟਮੈਂਟ ਲੈ ਕੇ, ਠੀਕ ਹੈ, ਤੇ ਫਿਰ ਉਦੋਂ ਉਸ ਹਿਸਾਬ ਦੇ ਨਾਲ ਅੱਗੇ ਪ੍ਰੋਸੀਡ ਕਰੀਦਾ ਕਿ ਅਸੌਲਟ ਦਾ ਚਾਰਜਰ ਜਾਂ ਜਿੱਦਾਂ ਮੈਂਟਲ ਹਰੈਸਮੈਂਟ ਕੀ ਹੈਗਾ।
ਹੂੰ ਹੂੰ ਓਕੇ।
ਹਾਂਜੀ।
ਮੈਨੂੰ ਇਹ ਵੀ ਦੱਸੋ, ਤੁਹਾਡੇ ਨਾਲ ਮੈਂ ਸਾਂਝਾ ਪਹਿਲਾਂ ਵੀ ਇਹ ਕਿਤੇ ਚਰਚਾ ਕੀਤੀ ਸੀ, ਸਾਡੇ ਇੱਕ ਮਿੱਤਰ ਦਾ ਤੁਹਾਨੂੰ ਆਫ ਏਅਰ ਫੋਨ ਵੀ ਆਇਆ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਜਦੋਂ ਇਹ ਸਾਰੇ ਰਾਮ ਰੌਲੇ ਦੇ ਵਿੱਚ ਇੱਕ ਧਿਰ ਨੂੰ ਲੱਗਦਾ, ਉਹ ਔਰਤ ਵੀ ਹੋ ਸਕਦੀ ਹੈ, ਮਰਦ ਵੀ ਹੋ ਸਕਦਾ, ਕਿ ਨਹੀਂ ਉਸ ਲਈ ਹੀਟ ਆਫ the moment ਦੇ ਵਿੱਚ ਮੈਟਰ ਜਿਹੜਾ ਵਧਾ ਚੜਾ ਕੇ ਸਟੇਟਮੈਂਟ ਦਿੱਤੀ ਗਈ ਜਾਂ ਪੁਲਿਸ ਨੇ ਮੈਟਰ ਜਿਹੜਾ ਉਹਨੂੰ ਆਪਣੇ ਹੱਥਾਂ ਦੇ ਵਿੱਚ ਇੱਕ ਵਾਰ ਰਿਪੋਰਟ ਜਿਹੜੀ ਆ ਉਹਨੂੰ ਦਰਜ ਕਰ ਲਿਆ, ਉਸ ਤੋਂ ਬਾਅਦ ਇਸ ਨੂੰ ਵਾਪਸ ਲੈਣਾ ਸ਼ਿਕਾਇਤ ਨੂੰ ਜਾਂ ਵਾਪਸ ਲੈਣ ਤੋਂ ਬਾਅਦ ਪੁਲਿਸ ਦਾ ਰਵੱਈਆ ਕੀ ਹੁੰਦਾ?
ਹਾਂਜੀ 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 ਹਾਂਜੀ। ਦੇਖੋ, ਫਸਟ ਆਫ ਆਲ ਜਦੋਂ ਵਿਕਟਮ ਪੁਲਿਸ ਨੂੰ ਕੰਟੈਕਟ ਕਰਦਾ ਨਾ, ਜੋ ਫੈਮਿਲੀ ਹਾਰਮ ਨੂੰ ਪੁਲਿਸ ਪ੍ਰਾਇਓਰਟੀ ਬੇਸ ਤੇ ਲੈਂਦੇ ਆ, ਜਾ ਕੇ ਅਪਰੋਚ ਕਰਦੇ ਵਿਕਟਮ ਨੂੰ, ਕਿਉਂਕਿ ਉਹਦੇ ਵਿੱਚ ਸੇਫਟੀ ਮੰਨੀ ਜਾਂਦੀ, ਉੱਥੇ ਬੱਚੇ ਵੀ ਹੋ ਸਕਦੇ।
ਜੀ।
ਇਸ ਕਰਕੇ ਪੁਲਿਸ ਬਹੁਤ ਜਲਦੀ ਜਾ ਕੇ ਡੀਲ ਕਰਦੀ ਹੈ ਇਸ ਸਿਚੁਏਸ਼ਨ ਨੂੰ।
ਓਕੇ
ਜਦੋਂ ਵਿਕਟਮ ਨੂੰ ਜਾ ਕੇ ਅਪਰੋਚ ਕਰਦੀ ਹੈ ਪੁਲਿਸ, ਸਪੋਜ਼ ਕਰੋ ਵਿਕਟਮ ਨੇ ਸਟੇਟਮੈਂਟ ਦੇਤੀ ਹੈ ਨਾ, ਆਪਣੀ ਵੀਡੀਓ ਸਟੇਟਮੈਂਟ ਦੇਤੀ, ਚਾਹੇ ਰਾਈਟਿੰਗ ਦੇ ਵਿੱਚ ਸਟੇਟਮੈਂਟ ਦੇਤੀ, ਤਾਂ ਉਸ ਟਾਈਮ ਸਟੇਟਮੈਂਟ ਲੈਣ ਤੋਂ ਬਾਅਦ ਵਿਕਟਮ ਦੀ ਸੇਫਟੀ ਦੇਖ ਕੇ ਫਿਰ ਜੋ ਕੇਸ ਸਸਪੈਕਟ ਹੁੰਦਾ, ਉਹਦੇ ਨਾਲ ਡੀਲ ਕੀਤਾ ਜਾਂਦਾ।
ਜੀ, ਹੂੰ ਹੂੰ
ਸਪੋਜ਼ ਕਰੋ ਸਸਪੈਕਟ ਫੀਮੇਲ ਵਿਕਟਮ ਨੂੰ ਮੰਨ ਲੈਂਦੇ ਹਾਂ, ਚਲੋ ਆਪਾਂ ਜੋ ਸਸਪੈਕਟ ਉਹਦਾ ਹਸਬੈਂਡ ਮੰਨ ਲੈਂਦੇ ਹਾਂ ਜਾਂ ਫਿਰ ਕੋਈ ਹੋਰ ਫੈਮਿਲੀ ਮੈਂਬਰ ਹੈ ਨਾ, ਤੇ ਉਹਨੂੰ ਆਫ ਕੋਰਸ ਜੇਕਰ ਉਹਦੇ ਵਿੱਚ ਕੁਝ ਅਸੌਲਟ ਹੋਇਆ ਜਾਂ ਕੁਝ ਇਦਾਂ ਦਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਅਰੈਸਟੇਬਲ ਡਿਸੀਜਨ ਲਿਆ ਜਾਊਗਾ ਪੁਲਿਸ ਵੱਲੋਂ ਜਾਂ ਚਾਰਜਸ ਕੀਤੇ ਜਾਣਗੇ ਨਾ, ਤੇ ਉਹ ਸਟੇਟਮੈਂਟ ਦੇ ਆਧਾਰ ਦੇ ਉੱਪਰ ਉਹ ਬੰਦੇ ਨੂੰ ਅਰੈਸਟ ਕੀਤਾ ਜਾਂਦਾ, ਜੋ ਵੀ ਸਸਪੈਕਟ ਹੋਊਗਾ।
ਓਕੇ ਹੂੰ ਓਕੇ
ਫਿਰ ਅਰੈਸਟ ਕਰਕੇ ਆਫ ਕੋਰਸ ਉਹ ਡਾਕੂਮੈਂਟੇਸ਼ਨ ਕੀਤਾ ਜਾਂਦਾ ਤੇ ਉਹਨੂੰ ਕੋਰਟ ਦੇ ਥਰੂ ਸੈਂਡ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਚਲੋ ਜਦੋਂ ਬੰਦਾ ਅਰੈਸਟ ਹੋ ਗਿਆ, ਕਸਟਡੀ 'ਚ ਲੈ ਲਿਜਾਇਆ ਗਿਆ, ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜੇ ਉਸ ਤੋਂ ਬਾਅਦ ਵਿਕਟਮ ਪੁਲਿਸ ਨੂੰ ਆ ਕੇ ਕਹਿੰਦਾ ਕਿ ਬਈ ਮੈਂ ਹੁਣ ਅੱਗੇ ਨਹੀਂ ਜਾਣਾ ਚਾਹੁੰਦਾ, ਮੈਂ ਆਪਣੀ ਸਟੇਟਮੈਂਟ ਵਿਦਡਰਾ ਕਰਾਉਣੀ ਚਾਹੁੰਦਾ ਆ ਜਾਂ ਫਿਰ ਮੈਂ ਕੋਰਟ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਤਾਂ ਉੱਥੇ ਪੋਸੀਬਿਲਿਟੀ ਨਹੀਂ ਰਹਿੰਦੀ, ਕਿਉਂਕਿ ਵਿਕਟਮ ਨੂੰ ਸਟੇਟਮੈਂਟ ਦੇਣ ਤੋਂ ਬਾਅਦ ਜਾਂ ਉਸ ਤੋਂ ਕਈ ਵਾਰੀ ਪਹਿਲਾਂ ਵੀ ਆਫੀਸਰਸ ਉਹਨੂੰ ਬਹੁਤ ਕਲੀਅਰਲੀ ਐਕਸਪਲੇਨ ਕਰਦੇ ਕਿ ਤੁਹਾਨੂੰ ਇਸ ਸਿਚੁਏਸ਼ਨ ਥਰੂ ਜਾਣਾ ਪੈਣਾ, ਤੁਹਾਨੂੰ ਕੋਰਟ ਦੇ ਵਿੱਚ ਜਾਣਾ ਪੈਣਾ, ਤੁਸੀਂ ਐਗਰੀ ਕਰਦੇ ਹੋ, ਹਾਂਜੀ, ਕਨਸੀਕੁਐਂਸਸ ਆ, ਜਾਂ ਫਿਰ ਤੁਹਾਨੂੰ ਜੱਜ ਦੇ ਸਾਹਮਣੇ ਹੋ ਕੇ ਵੀ ਆਪਣਾ ਐਵੀਡੈਂਸ ਦੇਣਾ ਪੈਣਾ, ਵੈਰੀਫਾਈ ਕਰਨਾ ਪੈਣਾ।
ਹੂੰ ਕਨਸੀਕੁਐਂਸਸ ਆਇਆ, ਵੈਰੀਫਾਈ ਕਰਨਾ ਪੈਣਾ ਕਿ ਸਟੇਟਮੈਂਟ ਮੈਂ ਹੀ ਦਿੱਤੀ ਆ।
ਹਾਂਜੀ ਹਾਂਜੀ ਤੇ ਇਸ ਕਰਕੇ ਉਹ ਇਨਫੋਰਮ ਕੀਤਾ ਜਾਂਦਾ।
ਹਾਂਜੀ
ਪਰ ਉਦੋਂ ਜਦੋਂ ਵਿਕਟਮ ਐਗਰੀ ਕਰ ਜਾਂਦਾ, ਜੇ ਬਾਅਦ ਦੇ ਵਿੱਚ ਉਹ ਮਨਾ ਕਰਦੇ ਤਾਂ ਫਿਰ ਕਈ ਵਾਰ ਇਦਾਂ ਹੁੰਦਾ ਕਿ ਪੁਲਿਸ ਦੇ ਹੱਥ ਵਿੱਚ ਵੀ ਨਹੀਂ ਉਹ ਚੀਜ਼ ਰਹਿੰਦੀ ਜਦੋਂ ਕੋਰਟ ਦੇ ਵਿੱਚ ਚਲੀ ਜਾਂਦੀ ਹੈ, ਤਾਂ ਫਿਰ ਇਦਾਂ ਕਿ ਉਹ ਐਂਡ ਆਫ ਦਾ ਡੇ ਜੱਜ ਦਾ ਡਿਸੀਜਨ ਹੁੰਦਾ ਵੀ ਤੁਸੀਂ ਜੱਜ ਨੂੰ ਕਿਵੇਂ, ਵੀ ਜੱਜ ਨੇ ਉਹਨੂੰ ਕਿਵੇਂ ਦੇਖਣਾ।
ਹੂੰ ਅੱਛਾ,
ਜਦੋਂ ਜੱਜ ਉਹਨੂੰ ਦੇਖਦਾ ਕਿ victim according to the statement, ਵੀ ਜਦੋਂ ਜੱਜ ਦੇਖਦਾ ਕਿ ਵਿਕਟਮ ਸੇਫ ਨਹੀਂ ਹੈ, ਤਾਂ ਫਿਰ ਆਫ ਕੋਰਸ ਉਹ ਸਟੇਟਮੈਂਟ ਨਾ ਤਾਂ ਸਟੇਟਮੈਂਟ ਵਾਪਸ ਹੋਊਗੀ ਤੇ ਨਾ ਹੀ ਉਹ ਕੇਸ ਬੰਦ ਹੋਊਗਾ ਜਿੰਨਾ ਚਿਰ ਉਹਦਾ ਕੋਈ ਪ੍ਰੋਪਰ ਰਿਜ਼ਲਟ ਨਹੀਂ ਨਿਕਲੂਗਾ।
ਐਗਜ਼ੈਕਟਲੀ।
ਹਾਂਜੀ
ਅੱਛਾ, ਰਾਜੇਸ਼ ਮੀਲੂ ਭਾਟੀਆ ਹੁਣੀ ਗੱਲਬਾਤ ਨੂੰ ਪਸੰਦ ਕਰ ਰਿਹਾ, ਸੁੱਖਾ ਸਮਰੈਤ ਹੁਣੀ ਪਸੰਦ ਕਰ ਰਿਹਾ, ਜਸਵੀਰ ਰਿਸ਼ਪਾਲ ਢਿੱਲੋਂ ਇਸ ਗੱਲਬਾਤ ਨੂੰ ਪਸੰਦ ਕਰ ਰਿਹਾ।
ਹਾਂਜੀ
ਸਾਡੇ ਇੱਕ ਬਹੁਤ ਸੁਹਿਰਦ ਮਿੱਤਰ ਨੇ ਪੰਜਾਬ ਤੇ ਹਰਿਆਣੇ ਦੀ ਸਾਂਝੀ ਰਾਜਧਾਨੀ ਚੰਡੀਗੜ੍ਹ ਤੋਂ, ਵੀਰ ਮਲਕੀਤ ਸਿੰਘ ਲਿਖਦੇ ਆ ਪੁੱਕੀ ਗਈ ਤੋਂ, ਕਹਿੰਦੇ what is the police perspective on domestic violence for migrants who are on a partnership based work visa and are afraid to report domestic violence for the fear of creating their own visa issues?
hmm
ਇਹ ਬਹੁਤ ਬਹੁਤ ਜ਼ਿਆਦਾ ਕਾਮਨ ਆ ਔਰ ਬੜੇ ਸਾਲਾਂ ਤੋਂ ਇਹ ਸਵਾਲ ਸਾਡਾ ਪਿੱਛਾ ਨਹੀਂ ਛੱਡ ਰਿਹਾ।
ਹਾਂਜੀ ਹਾਂਜੀ ਬਹੁਤ ਕਾਮਨ ਹੈ, ਨੋ ਡਾਊਟ। ਹਾਂਜੀ, ਦੇਖੋ, ਇਹਦਾ ਹੱਲ ਜੋ ਫੈਮਿਲੀ ਹਾਰਮ ਆ ਨਾ ਜੋ ਇਨਸੀਡੈਂਟ, ਪੁਲਿਸ ਨੇ ਸਾਰਿਆਂ ਨੂੰ ਸੇਮ ਡੀਲ ਕਰਨਾ।
ਇਹਦਾ ਹੱਲ ਕੀ ਆ, ਇਲਾਜ ਕੀ ਆ?
ਇਮੀਗ੍ਰੇਸ਼ਨ ਨੂੰ, ਜੋ ਇਮੀਗ੍ਰੇਸ਼ਨ ਦਾ ਵੀਜ਼ਾ, ਰੈਜ਼ੀਡੈਂਸੀ ਵੀਜ਼ਾ, ਸਿਟੀਜ਼ਨ, ਉਹਨੂੰ ਨਹੀਂ ਪੁਲਿਸ ਜਾ ਕੇ ਦੇਖਦੀ।
ਹੂੰ
ਪੁਲਿਸ ਨੇ ਜਾ ਕੇ ਵਿਕਟਮ ਨੂੰ ਦੇਖਣਾ, ਡਿਫੈਂਡੈਂਟ ਨੂੰ, ਆਫੈਂਡਰ ਨੂੰ, ਉਹਨਾਂ ਦੇ ਬੱਚਿਆਂ ਨੂੰ ਜਾ ਕੇ ਦੇਖਣਾ, ਨਾ ਕਿ ਉਹਨਾਂ ਦੇ ਵੀਜ਼ਾ ਬਾਰੇ ਪੁੱਛਣਾ।
ਜਿਹੜਾ ਵੀਜ਼ਾ ਸਟੇਟਸ ਉਹ ਬਾਅਦ ਦੀਆਂ ਗੱਲਾਂ।
ਉਹ ਬਾਅਦ ਦੀਆਂ ਗੱਲਾਂ।
ਹੂੰ ਹੂੰ
ਸਪੋਜ਼ ਕਰੋ ਕਿ ਵਿਕਟਮ ਹੈ ਜੋ ਇੱਕ ਵੀਜ਼ੇ ਦੇ ਉੱਪਰ ਹੈ, ਜਾਂ ਲਾਈਕ ਅ ਸਟੂਡੈਂਟ ਵੀਜ਼ੇ ਤੇ ਕਹਿ ਦਿੰਦੇ ਆ, ਹਨਾ, ਤਾਂ ਉਹਨਾਂ ਦਾ ਪਾਰਟਨਰ ਵੀ ਜੋ ਸਟੂਡੈਂਟ ਵੀਜ਼ੇ ਤੇ ਕਹਿ ਲਓ, ਚਾਹੇ ਕੋਈ ਹੋਰ ਵੀਜ਼ੇ ਤੇ, ਵਰਕ ਪਰਮਿਟ ਤੇ ਕਹਿ ਲਓ।
ਜੀ
ਚਲੋ ਜੇ ਵਿਕਟਮ ਨਾਲ ਕਿਤੇ ਨਾ ਕਿਤੇ ਮਾੜੀ ਹੋ ਰਹੀ ਹੈ, ਵਿਕਟਮ ਵਿਕਟਮਾਈਜੇਸ਼ਨ ਹੋ ਰਹੀ ਹੈ ਉੱਥੇ, ਫਿਜ਼ੀਕਲ ਅਸੌਲਟ, ਹਾਂਜੀ, ਤੇ ਨਹੀਂ, ਪਰ ਓਨਾ ਚਿਰ ਵੇਟ ਨਾ ਕਰੋ।
ਉਹ ਦੜ ਵੱਟ ਕੇ ਬੈਠਾ ਵੀ ਕੋਈ ਨਹੀਂ, ਜਦੋਂ ਵੀਜ਼ਾ ਸਟੇਟਸ ਓਕੇ ਹੋ ਗਿਆ ਫੇਰ ਦੱਸੂ ਤੈਨੂੰ।
ਡੈਫੀਨਿਟਲੀ ਜੇਕਰ ਤੁਹਾਡੇ ਤੇ ਕੋਈ ਅਸੌਲਟ ਹੋ ਰਿਹਾ, ਤੁਸੀਂ ਫੈਮਿਲੀ ਵਾਇਲੈਂਸ ਫੈਮਿਲੀ ਵਾਇਲੈਂਸ ਦੇ ਵਿਕਟਮ ਬਣ ਰਹੇ ਹੋ, ਤਾਂ ਡੈਫੀਨਿਟਲੀ ਸਾਡਾ ਇਹੀ ਕਮਿਊਨਿਟੀ ਨੂੰ ਹੈਗਾ ਕਿ ਤੁਸੀਂ ਆਪਣਾ ਪੁਲਿਸ ਨੂੰ ਰਿਪੋਰਟ ਕਰੋ ਇਮੀਡੀਏਟਲੀ, ਤਾਂ ਕਿ ਉਸ ਟਾਈਮ ਤੁਹਾਡੇ ਵੀਜ਼ੇ ਤੇ ਕੋਈ ਇੰਪੈਕਟ ਨਹੀਂ ਪਊਗਾ।
ਬਿਲਕੁਲ।
You are the victim, ਹੈ ਨਾ?
ਹੂੰ
ਜੋ ਹਾਂ ਜੋ ਸਸਪੈਕਟ ਹੈਗਾ, ਉਹਦੇ ਵੀਜ਼ੇ ਤੇ ਇੰਪੈਕਟ ਪੈਣ ਦੇ ਚਾਂਸਸ ਹੈਗੇ।
ਅਨਫੋਰਚੂਨੇਟਲੀ ਇਹਦੇ ਰਾਮ ਰੌਲੇ ਦੇ ਚਲਦਿਆਂ ਬਹੁਤ ਸਾਰੀਆਂ ਫੇਕ ਕੰਪਲੇਂਟਸ ਵੀ ਹੋਈਆਂ, ਉਹਦੇ ਉੱਤੇ ਤਾਂ ਅਸੀਂ ਟਿੱਪਣੀ ਨਹੀਂ ਕਰਾਂਗੇ ਕਿਉਂਕਿ ਉਹ ਸਾਡੇ ਜਿਹੜੇ ਪੁਲਿਸ ਆਫੀਸਰਸ ਨੇ ਉਹਨਾਂ ਦਾ ਅਧਿਕਾਰ ਖੇਤਰ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ
ਲੇਕਿਨ ਜਿਵੇਂ ਪਹਿਲਾਂ ਮੈਂ ਇਸ਼ਾਰਾ ਕੀਤਾ ਸੀ ਵੀ ਜਿਹੜੇ ਸੋਸ਼ਲ ਇਸ਼ੂਜ਼ ਨੇ ਉਹਨਾਂ ਨੂੰ ਸੋਸ਼ਲ ਇਸ਼ੂਜ਼ ਵਾਂਗ ਹੀ ਦੇਖਿਆ ਜਾਣਾ ਚਾਹੀਦਾ ਤੇ ਜਿਹੜੇ ਪੁਲਿਸ ਦੇ ਪ੍ਰੋਟੋਕੋਲ ਦੇ ਵਿੱਚ ਜਿਹੜੇ ਇਸ਼ੂਜ਼ ਆਉਂਦੇ ਨੇ ਉਹਨਾਂ ਨੂੰ ਉਹਦੇ ਮੁਤਾਬਕ ਦੇਖਣ ਦਿਆ ਦੇਖਣ ਦਿੱਤਾ ਜਾਵੇ।
ਹਾਂਜੀ ਡੈਫੀਨਿਟਲੀ ਡੈਫੀਨਿਟਲੀ
ਹਾਂਜੀ,
ਸੁਖਾ ਤਮਰੈਤ ਨੇ ਇੱਕ ਬਹੁਤ ਸੋਹਣੀ ਸਟੇਟਮੈਂਟ ਲਿਖੀ ਹੈ ਸਿਡਨੀ ਸ਼ੈਲਡਨ ਦੀ, ਕਹਿੰਦੇ my heroes are those who risk their lives every day to protect our world and make it a better place. Police, firefighters and members of our armed forces. No doubt. Uh, Sukha ji, thank you ਤੁਹਾਡੇ Kind words ਦੇ ਲਈ ਔਰ ਐਕਨੋਲਜਮੈਂਟ ਦੇਣ ਦੇ ਲਈ ਸਾਡੇ ਇਹਨਾਂ ਮਿੱਤਰ ਪਿਆਰਿਆਂ ਨੂੰ।
thank you.
ਜਦੋਂ ਆਪਾਂ ਕੋਈ ਵੀ ਮੈਟਰ ਰਿਪੋਰਟ ਹੁੰਦਾ, ਤੁਸੀਂ ਕਿਹਾ ਵੀ ਵਿਕਟਮ ਨੂੰ ਆਪਾਂ ਪ੍ਰੋਟੈਕਸ਼ਨ ਜਿਹੜੀ ਦੇਣੀ ਆ ਉਹ ਸਾਡਾ ਪਹਿਲਾ ਕਰਮ ਆ, ਪਹਿਲਾ ਧਰਮ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਕਿਹੜੇ ਕਿਹੜੇ ਚੈਲੰਜਸ ਨੇ ਜਿਹੜੇ ਤੁਹਾਨੂੰ ਲੱਗਦਾ, ਮੈਂ ਸ਼ੁਰੂਆਤੀ ਦੌਰ 'ਚ ਜਿਵੇਂ ਕਿਹਾ ਵੀ ਇਹ ਜਿਹੜੀ ਗੱਲਬਾਤ ਆ ਇਹ ਸਾਡੀ ਕਮਿਊਨਿਟੀ ਨੂੰ ਜਾਗਰੂਕ ਕਰਨ ਦੇ ਲਈ ਆ, ਕਿਹੜੇ ਕਿਹੜੇ ਬੈਰੀਅਰਸ ਨੇ, ਕਿਹੜੀ ਕਿਹੜੀਆਂ ਚੁਣੌਤੀਆਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਸ ਤਰ੍ਹਾਂ ਦੇ ਸੀਨ ਦੇ ਉੱਤੇ ਜਾ ਕੇ ਪੇਸ਼ ਆਉਂਦੀਆਂ, ਜਿੱਥੇ ਲੋਕ ਤੁਹਾਡੇ ਰੂਲ ਨੂੰ ਤੁਹਾਡੇ ਰੋਲ ਨੂੰ ਅਸਲ ਦੇ ਵਿੱਚ ਨਹੀਂ ਸਮਝ ਰਹੇ ਹੁੰਦੇ ਕਿਉਂਕਿ ਉਹ ਵੱਖਰੀ ਬੈਕਗ੍ਰਾਉਂਡ ਤੋਂ ਆਏ ਆ, ਤੇ ਤੁਸੀਂ ਐਕਸਪਲੇਨ ਕਰਦੇ ਆ ਉਹਨਾਂ ਨੂੰ ਵੀ ਨਹੀਂ ਬਈ ਵੀ ਸਾਡਾ ਰੋਲ ਅਸਲ ਦੇ ਵਿੱਚ ਆ ਆ ਤੇ ਇਹਦੇ ਤੋਂ ਨੈਕਸਟ ਹੋਣਾ ਹੋਣਾ, ਜਿਵੇਂ ਮਨਪ੍ਰੀਤ ਹੋਣਾ ਨੇ ਕਿਹਾ ਕਿ ਕਨਸੀਕੁਐਂਸਸ ਜਿਹੜੇ ਉਹ
ਹਾਂਜੀ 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 ਹਾਂਜੀ
ਹਾਂਜੀ
ਪੀੜਤ ਨੂੰ ਵੀ ਤੇ ਅਪਰਾਧੀ ਨੂੰ ਵੀ ਦੱਸ ਲੈ ਜਾਂਦੇ ਆ, ਕਥਿਤ ਅਪਰਾਧੀ ਕਹਿ ਲਈਏ ਕਿਉਂਕਿ ਜਿੰਨੇ ਦੇਰ ਤੱਕ ਕੋਈ ਸਬੂਤ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਨਹੀਂ ਹੈਗੇ।
ਹਾਂਜੀ
ਹਾਂਜੀ ਹਾਂਜੀ
ਇਹ ਜਿਹੜੇ ਐਵੀਡੈਂਸ ਨੇ, ਜਿਹੜੇ ਵਿਟਨੈਸਸ ਨੇ, ਇਹਨਾਂ ਨੂੰ ਫਿਰ ਕਿਵੇਂ ਇਹਦੇ ਵਿੱਚ ਭੁਗਤਾਇਆ ਜਾਂਦਾ, ਕਿਵੇਂ ਫਾਈਲਾਂ ਤਿਆਰ ਹੁੰਦੀਆਂ, ਕਿਵੇਂ ਇਹ ਕੋਰਟ ਕਚਹਿਰੀਆਂ ਦੇ ਚੱਕਰ 'ਚ ਬੰਦਾ ਪੈਂਦਾ ਤੇ ਉਹਦੇ 'ਚ ਪੁਲਿਸ ਦਾ ਰੋਲ ਕਿੱਥੇ ਤੱਕ ਆ?
ਹਾਂਜੀ। ਦੇਖੋ ਜੀ, ਜਦੋਂ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਵੀ ਜਦੋਂ ਅਸੀਂ ਕੋਈ ਵੀ ਫੈਮਿਲੀ ਹਾਰਮ ਇਨਸੀਡੈਂਟ ਅਟੈਂਡ ਕਰੀਦਾ, ਦੇਖੀਦਾ ਕਿ ਉੱਥੇ ਸਿਚੁਏਸ਼ਨ ਕੀ ਹੈ।
ਜੀ
ਕਈ ਵਾਰ ਅਸੌਲਟ ਹੋਇਆ ਹੁੰਦਾ, ਕਈ ਵਾਰ ਇਕੱਲਾ ਜਦੋਂ ਆਪਾਂ ਦੇਖ ਲਓ ਵੀ ਇਕੱਲਾ ਗਾਲਾਂ ਗੁਲਾਂ ਕੱਢੀਆਂ ਹੁੰਦੀਆਂ ਜਸਟ।
ਹਾਂ, ਵੀ ਇਕੱਲਾ ਬਹਿਸਬਾਜ਼ੀ ਹੋਈ ਹੈ ਕਿ
ਹਾਂਜੀ ਹਾਂਜੀ ਹਾਂਜੀ, ਬਹਿਸਬਾਜ਼ੀ ਹੋਈ ਹੈ ਕਿ ਧੱਕਾ ਮਾਰਤਾ। ਜਦੋਂ ਉਹ ਗੱਲ ਹੁੰਦੀ ਹੁੰਦੀ ਹੈ ਕਿ ਉਹ ਵੀ ਜਸਟ ਧੱਕਾ ਮਾਰਿਆ, ਫਿਰ ਥੋੜਾ ਜਿਹਾ ਨਾ ਸੇਫਟੀ ਕੰਸਰਨ ਆ ਜਾਂਦੇ ਆ ਸਾਨੂੰ ਜਿਹੜਾ ਹੈਗਾ ਏ ਵਿਕਟਮ ਬਾਰੇ, ਤੇ ਉਦੋਂ ਫਿਰ ਜਿਹੜਾ ਪੁਲਿਸ ਸੇਫਟੀ ਆਰਡਰ ਜਿਹੜਾ ਹੈਗਾ ਉਹ ਕੰਸੀਡਰ ਕੀਤਾ ਜਾਂਦਾ।
P S O.
ਹਾਂਜੀ, ਪੀਐਸਓ ਜਿਹਨੂੰ ਆਪਾਂ ਕਹਿੰਦੇ ਆ। ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਉਹਦੇ ਵਿੱਚ ਥੋੜਾ ਜਿਹਾ ਉਹ ਬਾਰਾਂ ਘੰਟਿਆਂ ਤੋਂ ਲੈ ਕੇ ਦਸ ਦਿਨ ਤੱਕ ਹੋ ਸਕਦਾ, ਠੀਕ ਹੈ।
Hmm
ਉਹ ਪੁਲਿਸ ਇਸ਼ੂ ਕਰਦੀ ਹੈ ਉਹਨਾਂ ਨੂੰ ਅਲੱਗ-ਅਲੱਗ ਕਰਨ ਤੇ ਬਾਰਾਂ ਘੰਟੇ ਜਾਂ ਚੌਵੀ ਘੰਟੇ ਤੁਸੀਂ ਲਾ ਲਓ ਜਾਂ ਅਠਤਾਲੀ ਘੰਟੇ ਲਾ ਲਓ, ਠੀਕ ਹੈ।
So this is how you defuse the situation. ਜੀ।
ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਅਸੀਂ ਉਹਨਾਂ ਨੂੰ ਪੁਲਿਸ ਸੇਫਟੀ ਆਰਡਰ ਇਸ਼ੂ ਕਰੀਦਾ ਤਾਂ ਕਿ ਉਹਨਾਂ ਦੇ ਵਿੱਚ ਜਿਹੜੇ ਵੀ ਗੱਲਬਾਤ ਹੀਟਡ ਹੋਈ ਜਾਂ ਥੋੜੀ ਠੰਡੀ ਹੋ ਜੇ ਤੇ ਉਹ ਵਾਪਸ ਆ ਜਾਣ।
ਹਮ ਜੀ।
ਬਟ ਇਹਦੇ ਵਿੱਚ ਇਹ ਹੁੰਦਾ ਹੈ ਕਿ ਕੰਡੀਸ਼ਨ ਹੋ ਜਾਂਦੀ ਹੈ ਕਿ ਜਿਹੜਾ ਜਿੰਨੇ ਵੀ ਜਿਹੜਾ ਵੀ ਅਗਰੈਸਿਵ ਬੰਦਾ ਹੈਗਾ, ਠੀਕ ਹੈ, ਉਹਨੂੰ ਆਪਣਾ ਜਿਹੜਾ ਹੈਗਾ ਘਰ ਛੱਡਣਾ ਪੈਂਦਾ ਉਸ ਟਾਈਮ।
ਹਮ ਓਕੇ।
ਹਾਂਜੀ, ਘਰ ਛੱਡਣਾ ਪੈਂਦਾ ਤੇ ਉਹਨੂੰ ਫਿਰ ਜਦੋਂ ਉਸ ਦੌਰਾਨ ਪੀਐਸਓ ਦੇ ਦਿੱਤੇ ਸਮੇਂ ਅਨੁਸਾਰ ਉਹਦੇ ਵਿੱਚ ਵਿੱਚ ਉਹ ਕੰਟੈਕਟ ਨਹੀਂ ਕਰ ਸਕਦਾ ਵਿਕਟਮ ਦੇ ਨਾਲ, ਤਾਂ ਕਿ ਉਹ ਜਿਹੜੇ ਜੋ ਵੀ ਗੱਲ ਹੋਈ ਉਹ ਜ਼ਿਆਦਾ ਹੀਟ ਅਪ ਨਾ ਹੋਵੇ।
ਓਕੇ ਓਕੇ ਹਮ
ਅੱਛਾ, ਸਾਨੂੰ ਕਈ ਵਾਰ ਕੀ ਹੁੰਦਾ ਕਿ ਜਦੋਂ ਚੈਲੰਜਸ ਇਹ ਹੁੰਦੇ ਆ ਕਿ ਜਦੋਂ ਅਸੀਂ ਇਹ ਪੀਐਸਓ ਦੇਣ ਦੀ ਕਈ ਵਾਰੀ ਕੋਸ਼ਿਸ਼ ਕਰੀਦੀ, ਉਹ ਤੋਂ ਫਿਰ ਜਿਹੜਾ ਹੈਗਾ ਆ ਉਹ ਦੋਨੇ ਪਾਰਟੀਆਂ ਜਾਂ ਤੇ ਕਿੰਨੇ ਚਲੋ ਚਲੋ ਕੋਈ ਗੱਲ ਨਹੀਂ, ਠੀਕ ਹੈ, ਜਸਟ ਇਦਾਂ ਹੀ ਅਸੀਂ ਰਿਪੋਰਟ ਕਰਤੀ ਸੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਰਿਪੋਰਟ ਕਰਕੇ, ਹਾਂਜੀ, ਕਿ ਥੋੜਾ ਬਹੁਤ ਥੋੜਾ ਬਹੁਤ ਕਨਫਲਿਕਟ ਚੱਲਿਆ ਵੀ ਚਲੋ ਕੋਈ ਗੱਲ ਨਹੀਂ, ਹਨਾ।
ਜੀ। ਅਬੇ ਥੋੜਾ ਬਹੁਤ ਸਾਡਾ ਕਨਫਲਿਕਟ ਚੱਲਿਆ ਬਸ।
ਤੇ ਉਸ ਸਿਚੁਏਸ਼ਨ ਦੇ ਵਿੱਚ ਫਿਰ ਜਦੋਂ ਦੋਨੋਂ ਪਾਰਟੀਆਂ ਐਗਰੀ ਹੋ ਜਾਂਦੇ ਵੀ ਨਹੀਂ ਅਸੀਂ ਘਰ ਨਹੀਂ ਛੱਡਣਾ, ਤੇ ਜਾਂ ਫਿਰ ਇੱਕ ਪਾਰਟੀ ਕਹਿੰਦੀ ਵੀ ਨਹੀਂ ਅਸੀਂ ਤੇ ਕਦੀ ਇਦਾਂ ਕੀਤਾ ਨਹੀਂ ਹੈਗਾ, ਠੀਕ ਹੈ, ਵੀ ਘਰ ਕਦੀ ਨਹੀਂ ਛੱਡਿਆ, ਤੇ ਉਸ ਸਮੇਂ ਵਿੱਚ ਥੋੜਾ ਜਿਹਾ ਸਾਨੂੰ ਫਿਰ ਚੈਲੰਜਸ ਆਉਂਦੇ ਆ ਉਹਨੂੰ ਸਮਝਾਉਣ ਦੇ ਵੀ ਦੇਖੋ ਆ ਜਿਹੜਾ ਹੈਗਾ ਆ ਇੰਨੇ ਟਾਈਮ ਵਾਸਤੇ ਹੁਣ ਇਸ਼ੂ ਹੋ ਗਿਆ, ਕਿਉਂਕਿ ਉਹ ਸਾਰਜੈਂਟ ਦੇ ਥਰੂ ਇਸ਼ੂ ਹੁੰਦਾ ਕਿ ਉਹ ਸਾਈਨ ਕਰਦਾ ਵੀ ਹਾਂ ਵੀ you can proceed it.
ਹੂੰ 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 ਵੀ ਉਨੀ ਦੇਰ ਤੁਸੀਂ ਆਪਣੇ ਦੋਸਤ ਮਿੱਤਰ ਦੇ ਘਰੇ ਪ੍ਰਸ਼ਾਦੇ ਛਕੋ।
ਹਾਂਜੀ, ਤੇ ਥੋੜੇ ਸਮੇਂ ਵਾਸਤੇ ਫਿਰ ਉਹਨੂੰ ਜਦੋਂ ਬਾਹਰ ਭੇਜਣ ਵਾਸਤੇ ਉਹਨੂੰ ਰਿਕੁਐਸਟ ਕਰੀ ਦੀ ਹੈ, ਠੀਕ ਹੈ, ਰਿਕੁਐਸਟ ਵੀ ਤੁਸੀਂ ਲਾ ਲਓ ਜਾਂ ਪੀਐਸਓ ਦੇ ਅੰਡਰ ਉਹਨੂੰ ਭੇਜਣ ਦੀ ਕੋਸ਼ਿਸ਼ ਕਰੀ ਦੀ, ਫਿਰ ਥੋੜਾ ਜਿਹਾ ਉੱਥੇ ਚੈਲੰਜਸ ਹੁੰਦੇ ਆ ਕਿਉਂਕਿ ਉਹਨਾਂ ਨੂੰ ਉਹਨਾਂ ਕਦੀ ਚੀਜ਼ ਦੇ ਐਕਸਪੋਜ਼ ਨਹੀਂ ਹੋਏ ਹੁੰਦੇ ਉਹ।
ਹੂੰ ਹੂੰ ਓਕੇ, ਮੈਂ ਸਮਝ ਗਿਆ ਜੀ।
ਹਾਂਜੀ
ਹੂੰ
ਬਹੁਤ ਬਹੁਤ ਸਹੀ, ਪਰਫੈਕਟ ਐਗਜ਼ਾਮਪਲ ਤੁਸੀਂ ਦਿੱਤੀ।
ਹਾਂਜੀ
ਮਨਪ੍ਰੀਤ ਰੋਮਾਣਾ, ਜਿਹੜਾ ਫੋਲੋ ਅਪ ਆ ਪਰਸਨਲ ਪ੍ਰੋਟੈਕਸ਼ਨ ਆਰਡਰ ਨੂੰ ਲੈ ਕੇ, ਪਰਸਨਲ ਸੇਫਟੀ ਆਰਡਰਸ ਨੂੰ ਲੈ ਕੇ, ਕਈ ਟੈਂਪਰੇਰੀ ਪ੍ਰੋਟੈਕਸ਼ਨ ਆਰਡਰ ਹੁੰਦੇ ਆ ਕਿ ਪਰਮਾਨੈਂਟ ਹੋ ਜਾਂਦੇ, ਫਿਰ ਜ਼ਿੱਦਬਾਜ਼ੀ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਜਿਹੜਾ ਪੋਟੈਂਸ਼ੀਅਲ ਡਰ ਲੋਕਾਂ ਦੇ ਮਨਾਂ 'ਚ ਬੈਠਾ ਹੋਇਆ ਕਿ ਯਾਰ ਮੈਨੂੰ ਅੱਧੀ ਰਾਤ ਨੂੰ ਸੁੱਤੇ ਪਿਆਂ ਨੂੰ, ਚਾਹੇ ਬੰਦੇ ਦੀ ਗੱਲ ਆ ਚਾਹੇ ਔਰਤ ਦੀ ਗੱਲ ਆ,
ਹਾਂਜੀ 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 ਹਾਂਜੀ
ਹਾਂਜੀ ਹਾਂਜੀ।
ਕਿਉਂਕਿ ਬੰਦੇ ਵੀ ਬਹੁਤ ਪੀੜਤ ਆ, ਤੇ ਉਹਨਾਂ ਹਾਲਾਤਾਂ ਦੇ ਵਿੱਚ ਫਿਰ ਤੁਸੀਂ ਕਿਵੇਂ ਫੋਲੋ ਅਪ ਕਰਦੇ ਹੋ, ਕਿਵੇਂ, ਕਿਉਂਕਿ ਪਰਸਨਲ ਸਿਕਿਉਰਿਟੀ ਗਾਰਡ ਤਾਂ ਤੁਸੀਂ ਹੈ ਨਹੀਂ, ਤੋ ਕਿਵੇਂ ਹੈਂਡਲ ਕਰਦੇ ਹੋ ਸਿਚੁਏਸ਼ਨ ਨੂੰ?
ਹਾਂਜੀ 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 ਆਫ ਕੋਰਸ, ਆਫ ਕੋਰਸ। ਤੁਸੀਂ ਪ੍ਰੋਟੈਕਸ਼ਨ ਆਰਡਰ ਦੀ ਜਿਵੇਂ ਗੱਲ ਕੀਤੀ ਹੈ, ਜੋ ਪ੍ਰੋਟੈਕਸ਼ਨ ਆਰਡਰ ਹੁੰਦਾ ਨਾ, ਉਹ ਕੁਝ ਸਿਚੁਏਸ਼ਨਸ ਦੇ ਵਿੱਚ ਸਪੋਜ਼ ਕਰੋ ਜਿੱਥੇ ਵਿਕਟਮ ਨੂੰ ਬਹੁਤ ਜ਼ਿਆਦਾ ਖਤਰਾ ਹੁੰਦਾ ਤੇ ਉਹ ਜੱਜ ਵੀ ਉੱਥੇ ਨੋਟਿਸ ਕਰਦਾ ਤੇ ਵਿਕਟਮ ਵੀ ਖੁਦ ਵੀ ਉਸ ਚੀਜ਼ ਵਾਸਤੇ ਜੱਜ ਨੂੰ ਗੁਹਾਰ ਕਰ ਸਕਦਾ ਕਿ ਮੈਨੂੰ ਪ੍ਰੋਟੈਕਸ਼ਨ ਆਰਡਰ ਚਾਹੀਦੀ ਹੈ, ਪ੍ਰੋਟੈਕਸ਼ਨ ਆਰਡਰ ਚਾਹੀਦਾ। ਜੋ ਪ੍ਰੋਟੈਕਸ਼ਨ ਆਰਡਰ ਹੁੰਦਾ, ਉਹ ਕੋਰਟ ਵੱਲੋਂ ਇਸ਼ੂ ਕੀਤਾ ਜਾਂਦਾ ਹੈ ਤੇ ਉਹ ਤਿੰਨ ਮੰਥਸ ਦਾ ਹੁੰਦਾ।
ਹੂੰ ਹੂੰ
ਜੋ ਫਸਟ ਜੋ ਸਟਾਰਟਿੰਗ ਦੇ ਬਿਗਨਿੰਗ ਤੇ ਹੁੰਦਾ, ਉਹ ਤਿੰਨ ਮੰਥਸ ਦਾ, ਜਿਹਨੂੰ ਟੈਂਪਰੇਰੀ ਪ੍ਰੋਟੈਕਸ਼ਨ ਆਰਡਰ ਕਹਿੰਦੇ ਆ।
ਓਕੇ।
ਤੇ ਉਹ ਪ੍ਰੋਟੈਕਸ਼ਨ ਚੌਥੇ ਮਹੀਨੇ ਜੋ ਤਿੰਨਾਂ ਮਹੀਨਿਆਂ ਬਾਅਦ ਫਿਰ ਉਹ ਆਟੋਮੈਟਿਕਲੀ ਉਹ ਪਰਮਾਨੈਂਟ ਹੋ ਜਾਂਦਾ, ਟੈਂਪਰੇਰੀ ਤੋਂ ਪਰਮਾਨੈਂਟ ਹੋ ਜਾਂਦਾ।
ਓਕੇ,
ਤੇ ਉਹਦੇ ਵਿੱਚ ਕੁਝ ਕੰਡੀਸ਼ਨਸ ਹੁੰਦੀਆਂ ਜਿਹਦੇ ਵਿੱਚ ਕਿ ਵਿਕਟਮ ਦੇ ਨਾਲ ਜੋ ਡਿਫੈਂਡੈਂਟ ਹੁੰਦਾ ਉਹ ਡਾਇਰੈਕਟਲੀ ਇਨਡਾਇਰੈਕਟਲੀ ਕੰਟੈਕਟ ਨਹੀਂ ਕਰ ਸਕਦਾ।
ਠੀਕ ਹੈ। ਹੂੰ
ਮੈਂ ਇੱਕ ਤਾਂ ਹੋਰ ਥੋੜੀ ਗੱਲ ਦੱਸਦਾ, ਜਿੱਦਾਂ ਕਿ ਆਪਣੀ ਕਮਿਊਨਿਟੀ ਦੇ ਵਿੱਚ ਕੁਝ ਇਦਾਂ ਦੇ ਇੰਸੀਡੈਂਟ ਹੁੰਦੇ ਆ ਕਿ ਜਿੱਥੇ ਪ੍ਰੋਟੈਕਸ਼ਨ ਆਰਡਰ ਇਸ਼ੂ ਕੀਤਾ ਗਿਆ ਡਿਫੈਂਡੈਂਟ ਨੂੰ, ਹੈ ਨਾ, ਤੇ ਉਸ ਉੱਥੇ ਕੀ ਹੁੰਦਾ ਕਿ ਡਿਫੈਂਡੈਂਟ ਇਦਾਂ ਕਰਦੇ ਕਿ ਚਲੋ ਮੈਂ ਕੰਟੈਕਟ ਨਹੀਂ ਕਰਦਾ, ਮੇਰੀ ਫੈਮਿਲੀ ਮੈਂਬਰ ਕੋਈ ਕਰ ਲੈਂਦਾ, ਹਾਂ, ਚਾਹੇ ਕਿਤੋਂ ਕਿਤੋਂ ਵੀ ਕਰ ਲੈਂਦੇ।
ਓਕੇ, ਉਹ ਇੰਡੀਆ ਤੋਂ ਫੋਨ ਕਰਾਉਂਦੇ ਜਿੱਥੇ ਵੀ ਹੈਗੇ ਉਹ,
ਹਾਂਜੀ, ਪਰ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਉਹਦੇ ਵਿੱਚ ਇੱਕ ਕਲੀਅਰ ਲਿਖਿਆ ਹੁੰਦਾ ਕਿ ਤੁਸੀਂ, ਹਾਂ, ਆਫ ਕੋਰਸ ਥਰਡ ਪਾਰਟੀ ਵੀ ਇਨਵੋਲਵ ਕਰਕੇ ਤੁਸੀਂ ਕੰਟੈਕਟ ਨਹੀਂ ਕਰ ਸਕਦੇ ਅਨਲੈਸ ਵੀ ਵਿਕਟਮ ਚਾਹੁੰਦਾ ਹੈ ਨਾ।
ਇਹ ਬਰੀਚ ਆ। Very good, very good
ਤੇ ਇਸ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ। ਇਹ ਉਦਾਂ ਹੀ ਹੁੰਦਾ ਵੀ ਜੇ ਮੰਨ ਲਾ ਵੀ ਵਿਕਟਮ ਨੇ ਘਰੇ ਬੁਲਾਉਣਾ ਹੈ ਡਿਫੈਂਡੈਂਟ ਨੂੰ, ਹੈ ਨਾ, ਵੀ ਸਪੋਜ਼ ਕਰੋ ਵੀ ਬੱਚੇ ਹੈਗੇ ਉਹਨਾਂ ਦੇ, ਚਲੋ ਅੱਜ ਫਾਦਰਸ ਡੇ ਹੈ, ਮਦਰਸ ਡੇ ਹੈ, ਤੇ ਚਲੋ ਮੈਂ ਇਹਨਾਂ ਦੇ ਫਾਦਰਸ ਨੂੰ ਬੁਲਾ ਲਾਂ ਘੰਟੇ ਵਾਸਤੇ, ਠੀਕ ਹੈ, ਬ੍ਰੇਕਫਾਸਟ ਕਰਨ ਵਾਸਤੇ, that's fine, most welcome, message ਕੀਤਾ ਐਜ਼ ਅ ਐਵੀਡੈਂਸ ਹੈ ਨਾ ਵੀ ਤੁਸੀਂ ਘਰੇ ਆ, ਤੇ ਉਹ ਵਿਜ਼ਿਟ ਕਰ ਸਕਦੇ ਆ।
ਜੀ। ਹੂੰ ਜਾਂ ਸਮਾਨ ਕੋ ਜ਼ਰੂਰੀ ਚਾਹੀਦਾ, ਜੌਬ ਤੇ ਤੁਰਿਆ ਬੰਦਾ। ਹਾਂਜੀ। ਹੂੰ ਓਕੇ ਓਕੇ
ਪਰ ਜੋ ਡਿਫੈਂਡੈਂਟ ਹੈ ਖੁਦ ਆਪਣੀ ਮਰਜ਼ੀ ਦੇ ਨਾਲ ਉੱਥੇ ਨਹੀਂ ਜਾ ਕੇ ਵਿਜ਼ਿਟ ਕਰ ਸਕਦਾ।
ਹੂੰ ਬਸ
ਜੇ ਉੱਥੇ ਜਾ ਕੇ ਵਿਜ਼ਿਟ ਕਰੂਗਾ, ਜੇ ਵਿਕਟਮ ਤੋਂ ਕਾਲ ਆ ਗਈ ਜਾਂ ਫਿਰ ਨੇਬਰਹੁੱਡ ਤੋਂ ਕੋਈ ਕਾਲ ਆ ਗਈ ਵੀ ਘਰ ਦੇ ਵਿੱਚ ਕੋਈ ਇਸ਼ੂ ਹੋ ਰਿਹਾ, ਝਗੜਾ ਹੋ ਰਿਹਾ, ਤਾਂ ਇਮੀਡੀਏਟਲੀ ਅਰੈਸਟ ਹੋਊਗਾ।
ਬਿਲਕੁਲ, ਉਹ ਦੁਬਾਰਾ ਅਰੈਸਟ ਆ ਫਿਰ।
ਹਾਂਜੀ, ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖਣਾ, ਜਿਹੜੇ ਵਿੱਚ ਜੋ ਕੰਡੀਸ਼ਨਸ ਹੈ, ਇਸੇ ਤਰ੍ਹਾਂ ਬੇਲ ਦੀਆਂ ਕੰਡੀਸ਼ਨਸ ਹੁੰਦੀਆਂ। ਕੁਝ ਆਪਣੀ ਕਮਿਊਨਿਟੀ ਦੇ ਵਿੱਚ ਇਦਾਂ ਹੁੰਦਾ ਕਿ ਬੇਲ ਦੀਆਂ ਕੰਡੀਸ਼ਨਸ ਨੂੰ ਇਗਨੋਰ ਕੀਤਾ ਜਾਂਦਾ, ਉਹ ਰਿਟਨ ਹੁੰਦੀਆਂ,
ਔਰ ਉਹ ਬਕਾਇਦਾ ਰਿਟਨ ਹੁੰਦੀਆਂ, ਬੰਦੇ ਨੂੰ ਪਤਾ ਹੁੰਦਾ ਕਿ ਆਹ ਆਹ ਕੰਡੀਸ਼ਨਸ ਆ, ਮੈਂ ਬਰੀਚ ਨਹੀਂ ਕਰ
ਹਾਂਜੀ ਹਾਂਜੀ ਬਿਲਕੁਲ।
ਐਕਸਪਲੇਨ ਕੀਤੀਆਂ ਜਾਂਦੀਆਂ, ਹਾਂਜੀ, ਇੱਕ ਪ੍ਰੋਪਰ ਐਕਸਪਲੇਨ ਕੀਤੀਆਂ ਜਾਂਦੀਆਂ ਪੁਲਿਸ ਆਫੀਸਰ ਵੱਲੋਂ ਡੈਫੀਨਿਟਲੀ, ਹਾਂਜੀ।
ਸਕਦਾ। ਹਾਂ, ਬੋਲ ਕੇ ਵੀ ਤੇ ਲਿਖ ਕੇ ਵੀ।
ਤੇ ਉਹਨਾਂ ਨੂੰ ਬਰੀਚ ਨਹੀਂ ਕਰਨਾ, ਜੇ ਉਹ ਬਰੀਚ ਕਰਦੇ ਤਾਂ ਆਫ ਕੋਰਸ ਫਿਰ ਉਹ ਅਰੈਸਟੇਬਲ ਹੋਣਗੇ, ਅਰੈਸਟ ਕੀਤਾ ਜਾਂਦਾ।
ਹੂੰ ਵੈਲ ਸੈਡ। ਗੱਲਾਂ ਬਹੁਤ ਕਰਨੇ ਵਾਲੀਆਂ, ਲੇਕਿਨ ਹੁਣ ਸਾਡੇ ਜਿਹੜੇ ਅਗਲੇ ਮਹਿਮਾਨ ਆ ਉਹ ਪਹੁੰਚ ਚੁੱਕੇ ਸਟੂਡੀਓ ਦੇ ਵਿੱਚ। ਅਸੀਂ ਡੋਮੈਸਟਿਕ ਵਾਇਲੈਂਸ ਦੇ ਇਸ ਫੀਲਡ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹਾਲੇ ਚਰਚਾ ਦੇ ਵਿੱਚ ਲਿਆਉਣੀਆਂ ਬਾਕੀ ਨੇ, ਉਹਨਾਂ ਨੂੰ ਅਗਲੀ ਕਿਸੇ ਗੱਲਬਾਤ ਦੇ ਵਿੱਚ ਜ਼ਰੂਰ ਕਵਰ ਕਰਾਂਗੇ। ਬਹਰਹਾਲ ਸਾਡੇ ਨਾਲ ਨਿਊਜ਼ੀਲੈਂਡ ਪੁਲਿਸ ਤੋਂ ਕਾਂਸਟੇਬਲ ਮਨਪ੍ਰੀਤ ਰੋਮਾਣਾ ਅਤੇ ਵੀਰ ਗੁਲਾਬ ਸਿੰਘ ਵਿਰਕ ਜਿਹੜੇ ਉਹ ਸ਼ਾਮਲ ਹੋਏ ਸਨ। ਇਹਨਾਂ ਦੋਨਾਂ ਭਰਾਵਾਂ ਦਾ ਅਸੀਂ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ।
Thank you.
ਇਹ ਬੜਾ ਪਰਉਪਕਾਰ ਦਾ ਕਾਰਜ ਆ, ਕਿਸੇ ਨੂੰ ਕੋਰਟ ਕਚਹਿਰੀਆਂ ਦੇ ਚੱਕਰ ਤੋਂ ਬਚਾਉਣ ਦੇ ਲਈ ਪਹਿਲਾਂ ਹੀ ਜਾਗਰੂਕ ਕਰ ਦੇਣਾ ਵੀ
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਭਾਈ ਸਾਡਾ ਇੱਥੋਂ ਦਾ ਕਾਨੂੰਨ ਆਹ ਕਹਿੰਦਾ।
ਹਾਂਜੀ।
ਹਾਂਜੀ ਹਾਂਜੀ ਆਫ ਕੋਰਸ।
ਹਾਂਜੀ, ਬੜੀ ਮਿਹਰਬਾਨੀ ਤੁਹਾਡੇ ਦੋਨਾਂ ਭਰਾਵਾਂ ਦੀ। Keep up good work and keep up the spirit.
Thank you, thank you, ਸਤਿ ਸ਼੍ਰੀ ਅਕਾਲ।
Thank you.
Thank you. ਦੋਸਤੋ, ਇਹ ਸਨ ਸਾਡੇ ਨਾਲ ਇਹ ਦੋਨੇ ਵੀਰ ਜਿਹੜੇ ਕਿ ਐਮਪੀਐਸ ਟੀਮ ਦੇ ਬਹੁਤ ਹੋਣਹਾਰ ਤੇ ਬੜੇ ਸੂਝਵਾਨ ਕਾਂਸਟੇਬਲਸ ਨੇ, ਔਰ ਇਹਦੇ ਵਿੱਚ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਕਮਿਊਨਿਟੀ ਪੁਲਿਸਿੰਗ ਦਾ ਜਿਹੜਾ ਕਨਸੈਪਟ ਹੈ ਉਹਨੂੰ ਬਾਖੂਬੀ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਜੀਵਨ ਜਾਚ ਦੇ ਵਿੱਚ ਲਾਗੂ ਕੀਤਾ। ਇਹਨਾਂ ਦੋਵਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਸ਼ਾਮ ਨੂੰ ਇਸ ਗੱਲਬਾਤ ਨੂੰ ਤੁਸੀਂ ਦੁਬਾਰਾ ਜਦੋਂ ਰੀਬ੍ਰਾਡਕਾਸਟ ਹੋਏਗੀ ਤੇ।